ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮਿਲ ਰਹੇ ਹਾਂ ਬਹੁਤ ਸੋਹਣੀ ਜਿਹੀ ਵੀਡੀਓ ਦੇ ਨਾਲ ਤੇ ਅੱਜ ਵਾਲੀ ਵੀਡੀਓ ਦੇ ਵਿੱਚ ਹੋਣ ਵਾਲੇ ਨੇ ਬਹੁਤ ਸੋਹਣੇ ਜਿਹੇ ਸਪੈਸ਼ਲ ਜਿਹੇ ਖਾਸ ਜਿਹੇ ਸੂਟ। ਇਹ ਜਿਹੜੇ ਸੂਟ ਆਪਣਾ ਸਪੈਸ਼ਲ ਜਾ ਰਿਹਾ ਪਾਰਸਲ USA ਤੋਂ, ਜਿੱਥੇ ਭੈਣ ਨੇ ਸਾਰੇ ਸੂਟ ਨੇ ਜਿਹੜੇ ਆਪਣੇ ਸੇਮ ਡਾਟਰਸ ਦੇ ਤੇ ਆਪਣੇ ਸੂਟ ਰੈਡੀ ਕਰਵਾਏ ਨੇ। ਜਿਹੜੇ ਇਹ ਪੀਸ ਨੇ ਹੈਂਡ ਵਰਕ ਦੇ ਪੀਸ ਨੇ, ਤੁਸੀਂ ਇਹ ਸੂਟ ਆ ਜਿਹੜੇ ਨੇ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਜੀ। ਫੈਬਰਿਕ ਕਸਟਮਾਈਜ਼ ਕਰਵਾ ਸਕਦੇ ਹੋ, ਆਪਣੇ ਪ੍ਰਾਈਸ ਦੇ ਹਿਸਾਬ ਨਾਲ ਜਿਹੜੇ ਪੀਸ ਨੂੰ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਆਜੋ ਆਪਾਂ ਫੁੱਲ ਲੁੱਕ ਦਿੰਦੇ ਹਾਂ ਸੂਟਾਂ ਦੀ। ਤੇ ਸਭ ਤੋਂ ਪਹਿਲਾਂ ਜਿਹੜੇ ਸੂਟ ਨੇ ਕਿ ਤੁਸੀਂ ਕਲੋਜ਼ਰ ਲੁੱਕ ਚੈੱਕ ਕਰ ਸਕਦੇ ਹੋ, ਸਾਰੀ ਹੈਂਡ ਵਰਕ ਦੇ ਬਹੁਤ ਸੋਹਣੇ ਜਿਹੇ ਹਨਾ ਜੀ। ਥੀਮ ਜਿਵੇਂ ਹੈਗੀ ਆ ਪੀਚ ਕਲਰ ਦੀ ਤੇ ਉਹ ਥੀਮ ਦੇ ਹਿਸਾਬ ਨਾਲ ਸੂਟ ਬਣੇ ਹੋਏ ਨੇਗੇ। ਤੇ ਆਪਾਂ ਤੁਹਾਨੂੰ ਵਨ ਬਾਏ ਵਨ ਆ ਜਿਹੜਾ ਸੂਟ ਖੋਲ੍ਹ ਕੇ ਦਿਖਾਉਂਦੇ ਆ, ਠੀਕ ਹੈ ਜੀ। ਤੇ ਆਜੋ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆ, ਠੀਕ ਹੈ ਜੀ। ਡਾਟਰ ਜਿਹੜੇ ਸੂਟ ਨੇ ਦੋਨੋਂ ਸੇਮ ਪੀਸ ਬਣੇ ਨੇਗੇ, ਠੀਕ ਹੈ ਜੀ। ਹੈਂਡ ਵਰਕ ਦੇ ਪੀਸ ਨੇਗੇ। ਸਭ ਤੋਂ ਪਹਿਲਾਂ ਤੁਸੀਂ ਪੀਸ ਆ ਜਿਹੜਾ ਉਹ ਚੈੱਕ ਕਰ ਸਕਦੇ ਹੋ। ਪੀਸ ਹੈਗਾ ਬਹੁਤ ਸੋਹਣਾ ਜਿਹਾ ਪੀਚ ਕਲਰ ਦਾ, ਠੀਕ ਹੈ ਜੀ। ਪੀਚ ਕਲਰ ਦਾ ਪੀਸ ਆ, ਨੈਕ ਤੇ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਸਾਰਾ ਇਹਦਾ ਹੈਵੀ ਆਊਗਾ। ਬਾਹਾਂ ਦਾ ਕੰਮ ਦੇਖੋ ਤੁਸੀਂ ਕਿੰਨਾ ਜ਼ਿਆਦਾ ਪਿਆਰਾ ਪਿਓਰ ਦਬਕੇ ਦੇ ਵਿੱਚ ਕੰਮ ਹੋਇਆ ਸਾਰਾ, ਠੀਕ ਹੈ ਜੀ। ਸੂਟ ਦੇ ਨਾਲ ਦਾ ਪਲੱਸ ਹੈਵੀ ਆਪਾਂ ਡਾਰਕ ਕੰਬੀਨੇਸ਼ਨ ਦੇ ਵਿੱਚ ਧਾਗਾ ਯੂਜ਼ ਕਰਿਆ। ਫਰੰਟ ਬੈਕ ਸੇਮ ਰਹੂਗੀ, ਫਿਨਿਸ਼ਿੰਗ ਦੇ ਨਾਲ ਪੀਸ ਮਿਲੂਗਾ ਤੁਹਾਨੂੰ, ਠੀਕ ਹੈ ਜੀ। ਤੇ ਇਹ ਹੈਗਾ ਪ੍ਰੋਪਰ ਹੈਵੀ ਬਾਹਾਂ ਸਾਰੀਆਂ ਇਹਦੇ, ਸਾਰੇ ਬਾਹਾਂ ਤੇ ਇਦਾਂ ਕੰਮ ਆਊਗਾ। ਹਾਂਜੀ, ਇਹ ਹੈਗੀ ਆ ਫੁੱਲ ਸੂਟ ਦੀ ਲੁੱਕ, ਤੁਸੀਂ ਲੁੱਕ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਯੂਨੀਕ ਜਿਹੇ ਸਟਾਈਲ ਦਾ ਸੂਟ ਬਣਿਆ ਹੈਗਾ। ਇਹ ਹੈਗਾ ਬਾਹਾਂ, ਨੈਕ, ਠੀਕ ਹੈ ਜੀ। ਬਹੁਤ ਸੋਹਣਾ ਦਬਕੇ ਦਾ ਕੰਮ ਆ ਸਾਰਾ। ਤੁਸੀਂ ਪ੍ਰਾਈਸ ਦੇ ਹਿਸਾਬ ਨਾਲ ਜਿਹੜਾ ਵਰਕ ਆ ਉਹ ਕਰਵਾ ਸਕਦੇ ਹੋ, ਕਿਉਂਕਿ ਦਬਕੇ ਦਾ ਕੰਮ ਆ ਜਿਹੜਾ ਥੋੜਾ ਕੋਸਟਲੀ ਹੁੰਦਾ। ਸੋ ਇਹ ਘੇਰੇ ਦਾ ਕੰਮ ਵੀ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜਾ ਮਿਰਰ ਆ ਇਹ ਗਲਾਸ ਮਿਰਰ, ਪ੍ਰੋਪਰ ਰੀਅਲ ਮਿਰਰ ਨਹੀਂ ਹੈਗਾ, ਠੀਕ ਹੈ ਜੀ। ਤੇ ਇਹਦੇ ਨਾਲ ਤੁਹਾਨੂੰ ਥੋੜਾ ਸੂਟ ਵੀ ਸੇਫ ਰਹਿੰਦਾ। ਸਾਰਾ ਇਹ ਵਰਕ ਹੈਗਾ, ਠੀਕ ਹੈ ਜੀ। ਇਹ ਹੈਗਾ ਘੇਰੇ ਦਾ ਕੰਮ ਸਾਰਾ, ਠੀਕ ਹੈ ਜੀ। ਇਹਦੇ ਨਾਲ ਆਪਾਂ ਨੇ ਬਣਾਇਆ, ਠੀਕ ਹੈ ਜੀ। ਇਹ ਦੋਨੋਂ ਸੇਮ ਪੀਸ ਨੇਗੇ ਤੇ ਇਹਦੇ ਨਾਲ ਜਿਹੜਾ ਪੀਸ ਬਣਾਇਆ ਆਪਾਂ ਨੇ, ਹਾਂਜੀ, ਇਹਦੇ ਨਾਲ ਪੀਸ ਦੇ ਨਾਲ ਆਪਾਂ ਨੇ ਜੀ, ਇਹ ਪੀਸ ਦੇ ਨਾਲ ਆਪਾਂ ਨੇ ਦੋ ਤਰ੍ਹਾਂ ਦਾ ਕਨਸੈਪਟ ਬਣਾਇਆ, ਠੀਕ ਹੈ ਜੀ। ਇੱਕ ਦੇ ਨਾਲ ਪਲੇਨ ਬਣਾਇਆ ਤੇ ਇੱਕ ਦੇ ਨਾਲ ਆਪਾਂ ਨੇ ਬਨਾਰਸੀ ਬਰੋਕੇਡ ਦਾ, ਪਿਓਰ ਦੇ ਬਰੋਕੇਡ ਦੇ ਨਾਲ ਪੀਸ ਬਣਾਇਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਪਲੇਨ ਦੀ ਲੁੱਕ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਜਿਹੜਾ ਪਲੇਨ ਪੀਸ ਹੈਗਾ, ਠੀਕ ਹੈ ਜੀ, ਇਦਾਂ ਪੀਸ ਤੁਹਾਨੂੰ ਬਹੁਤ ਸੋਹਣਾ ਫਲੇਅਰ ਦੇ ਨਾਲ ਪੀਸ ਮਿਲੂਗਾ। ਪ੍ਰੋਪਰ ਫਿਨਿਸ਼ਿੰਗ ਦੇ ਨਾਲ ਪੀਸ ਆ, ਗਰਾਰਾ ਬਣਿਆ ਹੋਇਆ, ਪੱਟਾਂ ਦੇ ਬਲਾਂ ਵਾਲਾ ਗਰਾਰਾ ਹੈਗਾ, ਠੀਕ ਹੈ ਜੀ। ਇਹਦਾ ਗਰਾਰੇ ਤੇ ਇੱਥੇ ਆਪਾਂ ਲੇਸ ਲਗਾਈ ਹੈਗੀ, ਠੀਕ ਹੈ ਜੀ। ਇਹ ਹੈਗਾ ਪਲੇਨ, ਪਲੇਨ ਦੇ ਨਾਲ ਸੂਟ ਹੈਗਾ ਤੇ ਸੇਮ ਐਜ਼ ਹੈਗਾ।
ਬਰੋਕੇਟ ਦੇ ਨਾਲ ਗਰਾਰਾ, ਠੀਕ ਹੈ ਜੀ। ਇਹ ਹੈਗਾ ਬਰੋਕੇਟ ਦੇ ਨਾਲ। ਤੁਸੀਂ ਕਿਸੇ ਵੀ ਤਰ੍ਹਾਂ ਨਾਲ ਇਹ ਜਿਹੜਾ ਪੀਸ ਨੂੰ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਆਪਾਂ ਨੇ ਇਹਦੇ ਇੱਥੇ ਪੱਟਾਂ ਤੇ ਇਦਾਂ ਲੇਸ ਲਗਾਈ ਹੈ, ਠੀਕ ਹੈ ਜੀ। ਫਰੰਟ ਬੈਕ ਸੇਮ ਤੁਹਾਨੂੰ ਇਦਾਂ ਮਿਲੂਗਾ ਸਾਰਾ। ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਜਿਹੜੇ ਪੀਸ ਨੇ ਉਹ ਰੈਡੀ ਹੋਏ ਨੇ। ਤੁਸੀਂ ਇਹਨੂੰ ਆਲ ਓਵਰ 'ਚ ਵੀ ਲੈ ਸਕਦੇ ਹੋ ਤੇ ਇਦਾਂ ਪਲੇਨ ਦੇ ਨਾਲ ਵੀ ਲੈ ਸਕਦੇ ਹੋ। ਦੋਨਾਂ ਦੇ ਨਾਲ ਲੁੱਕ ਆ ਜਿਹੜੀ ਉਹ ਬਹੁਤ ਸੋਹਣੀ ਆਉਂਦੀ ਆ। ਪਲੱਸ ਇਹਦੇ ਨਾਲ ਆਪਾਂ ਨੇ ਪਿਓਰ ਦਾ ਦੁਪੱਟਾ ਰੱਖਿਆ, ਠੀਕ ਹੈ ਜੀ। ਚਿਨੋਨ ਦਾ ਦੁਪੱਟਾ ਗਾ। ਦੁਪੱਟੇ ਦੇ ਫੋਰ ਸਾਈਡ ਆਪਾਂ ਲੇਸ ਲਗਾਈ ਹੈ। ਸੇਮ ਪੀਸ ਨੇ ਜਿਹੜੇ ਆਪਾਂ ਨੇ ਦੋ ਸੂਟ ਨੇ ਉਹ ਰੈਡੀ ਕਰੇ ਨੇਗੇ, ਠੀਕ ਹੈ ਜੀ। ਦੋਨਾਂ ਦੁਪੱਟੇ ਪਲੇਨ ਨੇਗੇ ਤੇ ਇੱਕ ਦੇ ਨਾਲ ਦੁਪੱਟਾ ਬਾਟਮ ਦਾ, ਬਾਟਮ ਬਰੋਕੇਟ ਹੈ, ਦੂਸਰੇ ਨਾਲ ਪਲੇਨ ਬਾਟਮ ਆ, ਠੀਕ ਹੈ ਜੀ। ਤੁਸੀਂ ਆਪਦੇ ਹਿਸਾਬ ਨਾਲ ਪੀਸ ਨੂੰ ਜਿਹੜਾ ਰੈਡੀ ਕਰਵਾ ਸਕਦੇ ਹੋ ਤੇ ਪੀਸ ਆ ਜਿਹੜਾ ਬਹੁਤ ਸੋਹਣਾ ਜਿਹਾ ਡਿਫਰੈਂਟ ਸਟਾਈਲ ਦਾ ਸੂਟ ਆ ਜਿਹੜਾ ਰੈਡੀ ਹੋਇਆ, ਠੀਕ ਹੈ ਜੀ। ਇਹ ਉਹ ਸੀਗੇ ਡਾਟਰ ਦੇ ਸੂਟ। ਇਸ ਤੋਂ ਬਾਅਦ ਆਪਣੇ ਮਦਰ ਦਾ ਜਿਹੜਾ ਸੂਟ ਆ ਉਹ ਡਿਫਰੈਂਟ ਸਟਾਈਲ ਦੇ ਵਿੱਚ ਆਪਾਂ ਪੀਸ ਤਿਆਰ ਕਰਿਆ ਹੈਗਾ, ਠੀਕ ਹੈ ਜੀ। ਇਹਦੀ ਵੀ ਤੁਹਾਨੂੰ ਮੈਂ ਪੂਰੀ ਲੁੱਕ ਦਿੰਨੀ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋ ਇਹਦੀ ਪੂਰੀ ਲੁੱਕ। ਸਭ ਤੋਂ ਪਹਿਲਾਂ ਤੁਸੀਂ ਵਰਕ ਦੀ ਹੈ ਜਿਹੜੀ ਸ਼ਾਈਨ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਹੈਂਡ ਵਰਕ ਦਾ ਪੀਸ ਹੈਗਾ ਇਹ। ਜਿਹੜਾ ਪੀਸ ਹੈ ਇਹ ਪ੍ਰੋਪਰ ਹੈਂਡ ਵਰਕ ਦਾ ਪੀਚ ਕਲਰ ਦਾ ਪੀਸ ਰਹਿਣ ਵਾਲਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਹਦਾ ਤੁਸੀਂ ਪ੍ਰੋਪਰ ਲੁੱਕ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇਹ ਪੀਸ ਵੀ ਸਾਡਾ ਬਹੁਤ ਸੋਹਣਾ ਡਿਜ਼ਾਈਨ ਹਿੱਟ ਹੋਇਆ। ਆਪਾਂ ਪਹਿਲਾਂ ਸਕਾਈ ਬਲੂ ਕਲਰ ਤੇ ਵੀ ਬਣਾਇਆ, ਠੀਕ ਹੈ ਜੀ। ਇਸ ਵਾਰ ਆਪਾਂ ਪੀਚ ਕਲਰ ਤੇ ਬਣਾਇਆ ਡਿਜ਼ਾਈਨ। ਸਭ ਤੋਂ ਪਹਿਲਾਂ ਘੇਰਾ ਚੈੱਕ ਕਰ ਸਕਦੇ ਹੋ ਤੁਸੀਂ ਇਹਦਾ ਘੇਰਾ, ਠੀਕ ਹੈ ਜੀ। ਇਹ ਘੇਰਾ ਇਹਦਾ ਸਾਰਾ ਹੈਵੀ ਵਰਕ ਰਹਿਣ ਵਾਲਾ ਗਾ ਤੇ ਇਹ ਨਾ ਫਿਨਿਸ਼ਿੰਗ ਪੱਟੀ ਆਪਾਂ ਸਾਰੇ ਸੂਟ ਤੇ ਤੁਹਾਨੂੰ ਕਰਕੇ ਦਿੰਦੇ ਆ। ਸੈਂਟਰ ਪੈਨਲ ਦਾ ਕੰਮ ਰਹਿਣ ਵਾਲਾ, ਸੇਮ ਐਜ਼ it ਬਾਹਾਂ, ਠੀਕ ਹੈ ਜੀ। ਬਾਹਾਂ ਵੀ ਸਾਰੀਆਂ ਹੈਵੀ ਨੇਗੀਆਂ ਇਹਦੀਆਂ, ਦੋਨੋਂ ਸਾਈਡ ਸੇਮ ਰਹਿਣ ਵਾਲਾ ਪੀਸ ਹੈਗਾ, ਠੀਕ ਹੈ ਜੀ। ਤੇ ਇਹ ਹੈਗਾ ਪੀਸ ਦੀ ਲੁੱਕ, ਠੀਕ ਹੈ ਜੀ। ਇਹ ਪੀਸ ਹੈਗਾ ਪੀਚ ਕਲਰ ਤੇ। ਇਹਦੇ ਨਾਲ ਜਿਹੜਾ ਆਪਾਂ ਨੇ ਬਣਾਇਆ ਹੈਗਾ ਸੇਮ ਐਜ਼ it ਆਪਾਂ ਫੁੱਲ ਪਿਓਰ ਦਾ ਦੁਪੱਟਾ ਰੱਖਿਆ, ਇਦਾਂ ਲੇਸ ਦਿੱਤੀ ਆ, ਠੀਕ ਹੈ। ਤੁਸੀਂ ਵਿੱਚ ਵੀ ਕੰਮ ਕਰਵਾ ਸਕਦੇ ਹੋ, ਬਟ ਆਪਾਂ ਸਿੰਪਲ ਸੋਬਰ ਜਿਹੀ ਲੁੱਕ ਰੱਖੀ ਹੈ, ਸਰਦਾਰੀ ਜਿਹੀ ਲੁੱਕ। ਸੋ ਆਪਾਂ ਪਲੇਨ ਦੁਪੱਟਾ ਰੱਖਿਆ ਤੇ ਸੇਮ ਐਜ਼ it ਇਹਦੇ ਨਾਲ ਵੀ ਗਰਾਰਾ ਬਣਾਇਆ। ਗਰਾਰੇ ਤੇ ਆਪਾਂ ਨੇ ਖਾਲੀ ਸਮੋਸਾ ਲੇਸ ਦੀ ਪਾਈਪਿੰਗ ਪੱਟਾਂ ਤੇ ਔਰ ਇਦਾਂ ਜਿਹੜਾ ਪੀਸ ਆ ਰੈਡੀ ਕਰਿਆ, ਠੀਕ ਹੈ ਜੀ। ਤੁਸੀਂ ਇਹ ਜਿਹੜਾ ਪੀਸ ਆ ਕਿਸੇ ਵੀ ਕਲਰ ਤੇ ਆ ਉਹ ਤਿਆਰ ਕਰਵਾ ਸਕਦੇ ਹੋ, ਠੀਕ ਹੈ ਜੀ। ਜੀ, ਇਸ ਤੋਂ ਬਾਅਦ ਜਿਹੜਾ ਆਪਾਂ ਨੇ ਰੀਲ ਦੇ ਵਿੱਚ ਪਾਇਆ ਸੀਗਾ ਨਾ ਸੂਟ, ਇਹ ਸਭ ਤੋਂ ਜ਼ਿਆਦਾ ਹੌਟ ਸੇਲਿੰਗ ਪੀਸ ਰਿਹਾ ਹੈਗਾ ਤੇ ਇਹ ਜਿਹੜਾ ਹਰ ਵਾਰ ਪੀਸ ਆ ਜਿਹੜਾ ਉਹ ਬਿਨਾਂ ਵੀਡੀਓ ਤੋਂ ਹੀ ਚਲੇ ਜਾਂਦਾ। ਸੋ ਆਪਾਂ ਨੇ ਇਸ ਵਾਰ ਵੀਡੀਓ ਦੇ ਲਈ ਸਪੈਸ਼ਲ ਸੂਟ ਰੱਖਿਆ, ਰੈੱਡ ਕਲਰ ਤੇ ਬਣਿਆ, ਠੀਕ ਹੈ ਜੀ। ਇਹ ਪੀਸ ਨੂੰ ਤੁਹਾਨੂੰ ਮੈਂ ਖੁੱਲੇ ਦੀ ਪੀਸ ਫੋਟੋ ਵੀਡੀਓ ਸ਼ੇਅਰ ਕਰਦੀ ਹਾਂ ਤੇ ਇਹ ਜਿਹੜਾ ਪੀਸ ਹੈਗਾ ਬਹੁਤ ਨੋਮੀਨਲ ਰੇਂਜ ਦੇ ਵਿੱਚ ਪੀਸ ਹੈਗਾ, ਠੀਕ ਹੈ। ਤੁਸੀਂ ਇਹ ਜਿਹੜਾ ਪੀਸ ਨੂੰ ਆ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਇਹਦਾ ਵਰਕ ਦਾ ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਇਹਦਾ ਵਰਕ ਚੈੱਕ ਕਰ ਸਕਦੇ ਹੋ। ਪ੍ਰੋਪਰ ਬਹੁਤ ਸੋਹਣਾ ਜਿਹਾ ਰੈੱਡ ਮਹਿਰੂਨ ਕਲਰ ਆ ਇਹ, ਠੀਕ ਹੈ ਜੀ। ਜਿਵੇਂ ਕਈ ਭੈਣਾਂ ਕਹਿ ਦਿੰਦੇ ਨੇ ਵੀ ਸਾਡੇ ਅੱਖਾਂ 'ਚ ਚੁਭਣ ਵਾਲਾ ਪੀਸ ਨਾ ਹੋਵੇ, ਸੋ ਉਹ ਇਹ ਪੀਸ ਹੈਗਾ। ਪੀਸ ਚੈੱਕ ਕਰ ਸਕਦੇ ਹੋ ਤੁਸੀਂ। ਹਾਂਜੀ, ਤੁਹਾਨੂੰ ਪ੍ਰੋਪਰ ਲੁੱਕ ਦਿੰਦੀ। ਇਹ ਹੈਗੀ ਆ ਪਹਿਲਾਂ ਤਾਂ ਪ੍ਰੋਪਰ ਸ਼ਰਟ, ਠੀਕ ਹੈ ਜੀ। ਤੇ ਇਹ ਹੈਗਾ ਇਹਦਾ ਕੰਮ, ਤੁਸੀਂ ਕੰਮ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਨੀਟ ਐਂਡ ਕਲੀਨ ਕੰਮ ਮਿਲੂਗਾ ਤੁਹਾਨੂੰ। ਪ੍ਰੋਪਰ ਕਰੇਪ ਤੇ ਪੀਸ ਰਹਿਣ ਵਾਲਾ ਗਾ। ਤੁਸੀਂ ਕਿਸੇ ਵੀ ਫੈਬਰਿਕ ਤੇ ਇਹਨੂੰ ਬਣਵਾ ਸਕਦੇ ਹੋ। ਨੈਕ ਲਾਈਨ ਇਹਦੀ, ਠੀਕ ਹੈ ਜੀ। ਸਾਰਾ ਸੈਂਟਰ ਦੇ ਵਿੱਚ ਇਦਾਂ ਕੰਮ ਜਾਊਗਾ ਇਹਦਾ ਲੰਬਾ, ਪਲੱਸ ਚਾਕਾਂ ਤੇ ਕੰਮ ਹੈ ਇਹਦਾ। ਇਹ ਨਹੀਂ ਹੈਗਾ ਵੀ ਤੁਹਾਨੂੰ ਜਿਹੜਾ ਕੰਮ ਹਲਕਾ ਮਿਲ ਜੂ, ਇਹਦੇ ਘੇਰੇ ਤੇ ਵੀ ਕੰਮ ਆ, ਠੀਕ ਹੈ ਜੀ। ਸੈਂਟਰ ਪੈਨਲ ਦੇ ਵਿੱਚ ਬਹੁਤ ਸੋਹਣਾ ਜਿਹਾ ਡਿਫਰੈਂਟ ਸਟਾਈਲ ਦਾ ਪੈਨਲ ਦਿੱਤਾ, ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਪੀਸ ਹੈਗਾ, ਹੈਂਡ ਵਰਕ ਦਾ ਪੀਸ ਰਹਿਣ ਵਾਲਾ ਹੈਗਾ। ਤੁਸੀਂ ਖਾਲੀ ਸ਼ਰਟ ਦੇ ਨਾਲ ਪਲੇਨ ਸਲਵਾਰ ਵੀ ਲੈ ਸਕਦੇ ਹੋ, ਬਟ ਆਪਾਂ ਨੇ ਡਿਫਰੈਂਟ ਕਨਸੈਪਟ ਬਣਾਇਆ। ਇਹਦੇ ਨਾਲ ਬਰੋਕੇਟ ਦੀ ਬਾਟਮ ਆ, ਠੀਕ ਹੈ ਜੀ। ਇਹਦੇ ਨਾਲ ਪ੍ਰੋਪਰ ਹੈਗੀ ਆ ਬਰੋਕੇਟ ਦੀ ਬਾਟਮ। ਹਾਂਜੀ, ਜਿਹੜਾ ਇਹ ਫੈਬਰਿਕ ਆ, ਠੀਕ ਹੈ ਜੀ, ਇਹ ਪਿਓਰ ਦੇ ਉੱਤੇ ਫੈਬਰਿਕ ਆਉਂਦਾ ਤੇ ਆਪਾਂ ਇਹਨੂੰ ਵਾਈਟ ਨੂੰ ਕਿਸੇ ਵੀ ਕਲਰ ਦੇ ਵਿੱਚ ਡਾਈ ਕਰਵਾ ਸਕਦੇ ਹਾਂ। ਪ੍ਰੋਪਰ ਆਪਾਂ ਨੇ ਰੈੱਡ ਕਲਰ ਦੇ ਵਿੱਚ ਇਹਨੂੰ ਡਾਈ ਕਰਵਾਇਆ ਤੇ ਤੁਸੀਂ ਪੀਸ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਜਿਹਾ ਐਲੀਗੈਂਟ ਜਿਹੀ ਲੁੱਕ ਆਉਂਦੀ ਹੈ, ਠੀਕ ਹੈ ਜੀ। ਪਲਾਜ਼ੋ ਹੈ ਇਹਦਾ। ਤੇ ਇਹਦੇ ਨਾਲ ਜਿਹੜਾ ਦੁਪੱਟਾ ਰੱਖਿਆ ਆਪਾਂ ਨੇ, ਉਹ ਬਨਾਰਸੀ ਚਿਨੋਨ ਔਰਗੈਂਜ਼ਾ ਦੇ ਵਿੱਚ ਰੱਖਿਆ, ਠੀਕ ਹੈ ਜੀ। ਸੇਮ ਇਹਦੇ ਨਾਲ ਆਪਾਂ ਨੇ ਡਬਲ ਲੇਸ ਦਿੱਤੀ ਹੈਗੀ, ਠੀਕ ਹੈ ਜੀ। ਡਬਲ ਲੇਸ ਆ। ਆਹ ਚੌੜੀ ਲੇਸ ਦੇ ਨਾਲ ਆਪਾਂ ਨੇ ਗੋਟੇ ਦੀ ਫਿਨਿਸ਼ਿੰਗ ਕਰੀ ਹੈਗੀ ਤੇ ਤੁਸੀਂ ਇਹਨੂੰ ਇਦਾਂ ਵੀ ਲੈ ਸਕਦੇ ਹੋ, ਠੀਕ ਹੈ ਜੀ। ਤੇ ਇਹਨੂੰ ਪਲੇਨ ਦੁਪੱਟਾ ਵੀ ਕਰਵਾ ਸਕਦੇ ਹੋ, ਬਟ ਇਹ ਜਿਹੜਾ ਹੈਵੀ ਲੁੱਕ ਵਾਲਾ ਪੀਸ ਬਣਾਇਆ ਆਪਾਂ ਨੇ, ਤੇ ਤੁਸੀਂ ਇਦਾਂ ਵੀ ਜਿਹੜਾ ਪੀਸ ਆ ਇਹ ਲੈ ਸਕਦੇ ਹੋ, ਠੀਕ ਹੈ ਜੀ। ਇਹਨੂੰ ਪਲੇਨ ਬਾਟਮ ਦੇ ਨਾਲ ਵੀ ਬਣਵਾ ਸਕਦੇ ਹੋ, ਇਦਾਂ ਵੀ ਲੈ ਸਕਦੇ ਹੋ। ਤੇ ਇਹ ਹੈਗੀ ਆ ਪੂਰੀ ਸੂਟ ਦੀ ਲੁੱਕ, ਠੀਕ ਹੈ ਜੀ। ਪੀਸ ਚੈੱਕ ਕਰ ਸਕਦੇ ਹੋ ਤੁਸੀਂ, ਇਹ ਹੈਗਾ ਪੀਸ, ਠੀਕ ਹੈ ਜੀ। ਰੇਂਜ ਵੀ ਬਹੁਤ ਜ਼ਿਆਦਾ ਨੋਮੀਨਲ ਆ, ਕਿਸੇ ਵੀ ਕਲਰ ਦੇ ਵਿੱਚ ਜਿਹੜਾ ਪੀਸ ਨੂੰ ਇਹ ਤੁਸੀਂ ਤਿਆਰ ਕਰਾ ਸਕਦੇ ਹੋ, ਠੀਕ ਹੈ ਜੀ। ਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਆ ਜਿਹੜਾ ਪੀਸ ਬਹੁਤ ਜ਼ਿਆਦਾ ਸੋਹਣਾ ਹੈਂਡ ਵਰਕ ਦਾ ਫੁੱਲੀ ਕਰੇਪ ਤੇ ਪੀਸ ਰਹਿਣ ਵਾਲਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਨੈਕ ਲਾਈਨ ਚੈੱਕ ਕਰ ਸਕਦੇ ਹੋ ਤੁਸੀਂ। ਮੋਸਟਲੀ ਜਿਹੜੀ ਆ ਵੀ ਨੈਕ ਦੀ ਪ੍ਰੋਬਲਮ ਥੋੜੀ ਜਿਹੀ ਆ ਜਾਂਦੀ ਹੈ, ਜਿਹੜੇ ਤਾਂ ਪਾਉਂਦੇ ਹੈਗੇ, ਠੀਕ ਹੈ ਜੀ, ਬ੍ਰੌਡ ਨੈਕ, ਤਾਂ ਉਹ ਵੀ ਸ਼ੇਪ ਅਵੋਇਡ ਕਰਿਓ। ਜਿਹੜੇ ਛੋਟੇ ਗਲੇ ਪਾ ਲੈਂਦੇ ਨੇ, ਸੋ ਉਹ ਉਹਨਾਂ ਲਈ ਬਹੁਤ ਵਧੀਆ, ਠੀਕ ਹੈ ਨੈਕ ਇਹ, ਠੀਕ ਹੈ ਜੀ। ਅਦਰਵਾਈਜ਼ ਤੁਸੀਂ ਜਿਹੜੇ ਸ਼ਰਟ ਦੀ ਸ਼ੇਪ ਵਗੈਰਾ ਉਹ ਵਰਕ ਘਟਾ ਵਧਾ ਵੀ ਆਪਣੇ ਹਿਸਾਬ ਨਾਲ ਚੇਂਜ, ਸਾਰੇ ਕਸਟਮਾਈਜ਼ ਪੀਸ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਪ੍ਰੋਪਰ ਕਰੇਪ ਤੇ ਗ੍ਰੇਇਸ਼ ਬਲੂ ਕਲਰ ਹੈਗਾ, ਠੀਕ ਹੈ ਜੀ। ਮਹਿਰੂਨ ਕਲਰ ਦੇ ਕੰਬੀਨੇਸ਼ਨ ਦੇ ਨਾਲ ਪੀਸ ਨੂੰ ਆਪਾਂ ਰੈਡੀ ਕਰਿਆ ਤੇ ਤੁਹਾਨੂੰ ਇਹ ਪੀਸ ਦੀ ਪੂਰੀ ਲੁੱਕ ਦਿੰਨੀ ਆ।
ਹਾਂਜੀ, ਇਹ ਜਿਹੜਾ ਪੀਸ ਆ, ਸਭ ਤੋਂ ਪਹਿਲਾਂ ਤੁਸੀਂ ਇਹਦੀ ਨੈਕ ਲਾਈਨ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਇਹਦਾ ਨੈਕ ਦਾ ਕੰਮ, ਠੀਕ ਹੈ ਜੀ। ਇਹ ਸਿੰਪਲ ਐਲੀਗੈਂਟ ਜਿਹਾ ਸੂਟ ਆ, ਠੀਕ ਹੈ ਜੀ। ਜਿਹੜੇ ਭੈਣਾਂ ਕਹਿ ਦਿੰਦੇ ਨੇ ਵੀ ਅਸੀਂ ਹੈਵੀ ਪੀਸ ਨਹੀਂ ਪਾਉਣਾ ਨਾ, ਉਹਨਾਂ ਲਈ ਇਹ ਪੀਸ ਆ ਜਿਹੜਾ ਪਰਫੈਕਟ ਹੈਗਾ, ਠੀਕ ਹੈ ਜੀ। ਹੈਵੀ ਦਾ ਹੈਵੀ, ਲਾਈਟ ਵੇਟ ਦਾ ਲਾਈਟ ਵੇਟ ਪੀਸ ਆ, ਬਹੁਤ ਸੋਹਣਾ ਪੀਸ ਆ। ਫੁੱਲ ਲੁੱਕ ਪਹਿਲਾਂ ਚੈੱਕ ਕਰੋ ਤੁਸੀਂ, ਨੈਕ, ਬਾਹਾਂ ਤੇ ਘੇਰਾ, ਠੀਕ ਹੈ ਜੀ। ਤੇ ਇਹਦਾ ਵਰਕ ਰਹਿਣ ਵਾਲਾ ਕੁਛ ਇਸ ਤਰ੍ਹਾਂ ਦਾ, ਠੀਕ ਹੈ ਜੀ। ਸੈਂਟਰ ਇੱਥੇ ਵੀ ਬਾਂਹ ਤੇ ਵੀ ਇੱਕ ਜਿਹੜਾ ਬੂਟਾ ਆਊਗਾ ਇਹਦੇ, ਸਾਰਾ ਦਬਕੇ ਦੇ ਵਿੱਚ ਆਪਾਂ ਜਿਹੜਾ ਪੀਸ ਨੂੰ ਰੈਡੀ ਕਰਿਆਗਾ, ਠੀਕ ਹੈ ਜੀ। ਤੇ ਇਹਦਾ ਨੈਕ ਸੈਂਟਰ ਪੈਨਲ ਦੇ ਵਿੱਚ ਵਰਕ ਆਊਗਾ, ਠੀਕ ਹੈ ਜੀ, ਪਲੱਸ ਇਹਦੇ ਘੇਰੇ ਤੇ ਕੰਮ ਆਗਾ, ਠੀਕ ਹੈ ਜੀ। ਇਹ ਸੇਮ ਆਪਾਂ ਫਿਨਿਸ਼ਿੰਗ ਦੇ ਨਾਲ ਟਾਫਟਾ ਲਾਈਨਿੰਗ ਯੂਜ਼ ਕਰਕੇ ਜਿਹੜੇ ਹੈਵੀ ਪੀਸ ਨੇਗੇ ਉਹ ਦਿੰਨੇ ਆ, ਠੀਕ ਹੈ ਜੀ, ਪੀਸ ਨੂੰ। ਤੇ ਇਹ ਹੈਗੀ ਆ ਸ਼ਰਟ ਦੀ ਲੁੱਕ। ਇਹਦੇ ਨਾਲ ਆਪਾਂ ਨੇ ਫੁੱਲੀ ਪਿਓਰ ਔਰਗੈਂਜ਼ਾ ਦਾ ਦੁਪੱਟਾ ਬਣਾਇਆ। ਹਾਂਜੀ, ਇਹ ਜਿਹੜਾ ਪੀਸ ਹੈਗਾ ਫੁੱਲ ਪਿਓਰ ਔਰਗੈਂਜ਼ਾ ਦਾ ਪਹਿਲਾ ਪੀਸ ਆ, ਬਹੁਤ ਲਾਈਟ ਵੇਟ ਫੈਬਰਿਕ ਆ, ਠੀਕ ਹੈ ਜੀ। ਔਰਗੈਂਜ਼ਾ ਜਿਹੜੇ ਭੈਣਾਂ ਕਹਿ ਦਿੰਦੇ ਨੇ ਵੀ ਅਸੀਂ ਦੁਪੱਟਾ, ਠੀਕ ਹੈ ਜੀ, ਔਰਗੈਂਜ਼ਾ ਨਹੀਂ ਪਸੰਦ ਹੈਗਾ, ਤਾਂ ਉਹ ਫੁੱਲ ਪਿਓਰ ਦਾ ਇੱਕ ਵਾਰ ਟਰਾਈ ਜ਼ਰੂਰ ਕਰ ਸਕਦੀਆਂ ਨੇਗੀਆਂ, ਠੀਕ ਹੈ ਜੀ। ਇਹ ਜਿਹੜਾ ਪੀਸ ਹੈਗਾ, ਇਹਦੇ ਵਿੱਚ ਸਾਰੇ ਦੇ ਵਿੱਚ ਫੋਰ ਸਾਈਡ ਇਦਾਂ ਵਰਕ ਰਹਿਣ ਵਾਲਾ, ਸੈਂਟਰ ਦੇ ਵਿੱਚ ਇਦਾਂ ਵੀ ਕੱਟ ਦਾਣੇ ਦਾ ਤੁਹਾਨੂੰ ਵਰਕ ਮਿਲੂ। ਡਬਲ ਸ਼ੇਡ ਦਾ ਇਹ ਦੁਪੱਟਾ ਰਹਿਣ ਵਾਲਾ, ਠੀਕ ਹੈ ਜੀ ਇਹ, ਠੀਕ ਹੈ ਜੀ। ਸੈਂਟਰ ਪੈਨਲ ਦੇ ਵਿੱਚੋਂ ਇਹ ਸੂਟ ਦੇ ਨਾਲ ਦਾ ਕਲਰ ਤੇ ਫੋਰ ਸਾਈਡ ਇਹ ਜਿਹੜਾ ਪੀਸ ਹੈਗਾ, ਉਹ ਜਿਹੜਾ ਆਪਾਂ ਨੇ ਯੂਜ਼ ਕਰਿਆਗਾ, ਸਿੱਪੀ ਯੂਜ਼ ਕਰੀ ਆ, ਉਹਦੇ ਨਾਲ ਦਾ ਡਬਲ ਕਲਰ ਦਾ ਪੀਸ ਆ ਜਿਹੜਾ ਉਹ ਰੈਡੀ ਕਰਿਆ, ਠੀਕ ਹੈ ਜੀ। ਫੋਰ ਸਾਈਡ ਤੁਹਾਨੂੰ ਇਦਾਂ ਵਰਕ ਮਿਲੂਗਾ। ਫੁੱਲੀ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ, ਠੀਕ ਹੈ ਜੀ, ਫੁੱਲ ਪਿਓਰ ਤੇ ਪੀਸ ਹੈਗਾ ਇਹ। ਤੇ ਇਹਦੇ ਨਾਲ ਜਿਹੜਾ ਆਪਾਂ ਨੇ ਬਣਾਇਆਗਾ, ਤੁਹਾਨੂੰ ਪਲਾਜ਼ੋ ਦੀ ਵੀ ਲੁੱਕ ਦਿੰਨੀ ਆ ਮੈਂ। ਹਾਂਜੀ, ਇਹਦੇ ਨਾਲ ਜਿਹੜਾ ਪੀਸ ਹੈਗਾ, ਠੀਕ ਹੈ ਜੀ, ਪਲਾਜ਼ੋ ਆ ਜਿਹੜਾ ਫੁੱਲੀ ਹੈਵੀ ਪੀਸ ਹੈਗਾ, ਠੀਕ ਹੈ ਜੀ। ਪ੍ਰੋਪਰ ਇਹਦਾ ਸਾਰਾ ਹੈਵੀ ਪੀਸ ਆ ਜਿਹੜਾ ਪਲਾਜ਼ੋ ਦਾ ਰਹਿਣ ਵਾਲਾ। ਇਹ ਨਹੀਂ ਹੈਗਾ ਵੀ ਆਪਾਂ ਫੈਬਰਿਕ ਯੂਜ਼ ਕਰਿਆ, ਠੀਕ ਹੈ ਜੀ, ਵਰਕ ਵਾਲਾ। ਇਹ ਸਾਰੇ ਪਲਾਜ਼ੋ ਦੇ ਵਿੱਚ ਵਰਕ ਹੀ ਇਦਾਂ ਹੋਇਆ ਹੋਇਆ, ਠੀਕ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਵਰਕ ਹੈਗਾ A to Z, ਇਹ ਉੱਪਰ ਤੱਕ ਜਿਹੜਾ ਇਹ ਵਰਕ ਜਾ ਰਿਹਾ, ਠੀਕ ਹੈ ਜੀ, ਇਹ ਪੀਸ ਤੇ। ਤੇ ਇਹ ਜਿਹੜਾ ਫੁੱਲੀ ਆਪਾਂ ਕਲੀਦਾਰ ਪਲਾਜ਼ੋ ਬਣਾਇਆ, ਤੁਸੀਂ ਇਹਦੇ ਨਾਲ ਸ਼ਰਾਰਾ ਗਰਾਰਾ ਜਾਂ ਸਲਵਾਰ ਨਾਲ ਵੀ ਬਣਵਾ ਸਕਦੇ ਹੋ ਪੀਸ ਨੂੰ। ਤੇ ਇਹ ਹੈਗਾ ਫੁੱਲੀ ਪਲਾਜ਼ੋ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਕਲਰ ਕੰਬੀਨੇਸ਼ਨ ਆ, ਤੁਸੀਂ ਇਹਨੂੰ ਕਿਸੇ ਵੀ ਹੋਰ ਕਲਰ ਕੰਬੀਨੇਸ਼ਨ ਤੇ ਵੀ ਬਣਵਾ ਸਕਦੇ ਹੋ। ਕਰੇਪ ਦਾ ਪੀਸ ਰਹਿਣ ਵਾਲਾ, ਠੀਕ ਹੈ ਜੀ, ਪਲਾਜ਼ੋ ਹੈਗਾ ਤੇ ਰੇਂਜ ਵੀ ਬਹੁਤ ਨੋਮੀਨਲ ਆ। ਰੇਂਜ ਲਈ ਤੁਸੀਂ WhatsApp ਕਰ ਸਕਦੇ ਹੋ, ਦਿੱਤਾ ਹੋਇਆ ਨੰਬਰ ਆ, ਠੀਕ ਹੈ। ਇਹ ਨੰਬਰ ਤੇ ਤੁਸੀਂ ਸਾਡੇ ਨਾਲ WhatsApp ਤੇ ਗੱਲ ਕਰ ਸਕਦੇ ਹੋ, ਠੀਕ ਹੈ ਜੀ।
ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਹੈਗਾ, ਠੀਕ ਹੈ ਜੀ। ਪੀਸ ਹੈਗਾ ਮਸ਼ੀਨੀ ਪਲੱਸ ਹੈਂਡ ਦੇ ਵਿੱਚ, ਪ੍ਰੋਪਰ ਯੈਲੋ ਕਲਰ। ਪਹਿਲਾਂ ਤੁਸੀਂ ਵੀਡੀਓ ਚੈੱਕ ਕਰ ਸਕਦੇ ਹੋ ਪੀਸ ਨੂੰ, ਠੀਕ ਹੈ ਜੀ। ਇਹ ਮਸ਼ੀਨੀ ਪਲੱਸ ਹੈਂਡ ਦੇ ਵਿੱਚ ਘੱਟ ਰੇਂਜ ਦੇ ਵਿੱਚ ਤੁਸੀਂ ਬਣਾਉਣਾ ਤਾਂ ਤੁਸੀਂ ਇੱਦਾਂ ਬਣਵਾ ਸਕਦੇ ਹੋ ਪੀਸ। ਹਾਂਜੀ, ਇਹ ਹੈਗਾ ਸਭ ਤੋਂ ਪਹਿਲਾਂ ਇਹਦਾ ਨੈਕ ਦਾ ਕੰਮ। ਹਾਂਜੀ, ਇਹ ਹੈਗਾ ਇਹਦਾ ਨੈਕ ਦਾ ਕੰਮ ਆ, ਹੈਂਡ ਤੇ ਪਲੱਸ ਮਸ਼ੀਨ ਦਾ ਮਿਕਸ ਕੰਮ ਹੈਗਾ ਇਹਦਾ। ਪਲੱਸ ਹੈਵੀ ਇਹਦੀਆਂ ਆ ਜਾਣਗੀਆਂ ਬਾਹਾਂ, ਠੀਕ ਹੈ ਜੀ। ਬਾਹਾਂ ਨੂੰ ਆਪਾਂ ਪਾਕਿਸਤਾਨੀ ਸਟਾਈਲ ਬਣਾਇਆ, ਤੁਸੀਂ ਕਿਸੇ ਵੀ ਸਟਾਈਲ ਦੇ ਵਿੱਚ ਇਹਨੂੰ ਬਣਵਾ ਸਕਦੇ ਹੋ, ਠੀਕ ਹੈ ਜੀ। ਤੇ ਪੇਸਟਿੰਗ ਫਿਨਿਸ਼ਿੰਗ ਨਾਲ ਹੈਗਾ, ਪਲੱਸ ਇਹਦਾ ਘੇਰਾ ਹੈ, ਠੀਕ ਹੈ ਜੀ। ਘੇਰਾ ਚੈੱਕ ਕਰ ਸਕਦੇ ਹੋ ਤੁਸੀਂ। ਇਹ ਸਾਰਾ ਮਸ਼ੀਨੀ ਪਲੱਸ ਹੈਂਡ ਦਾ ਕੰਮ ਆ, ਠੀਕ ਹੈ ਜੀ। ਸੇਮ ਐਜ਼ ਤੁਸੀਂ ਹੈਂਡ ਵਰਕ ਦਾ ਵੀ ਲੈ ਸਕਦੇ ਹੋ, ਮਸ਼ੀਨੀ 'ਚ ਵੀ ਕਰਾ ਸਕਦੇ ਹੋ। ਇਹ ਮਸ਼ੀਨੀ ਦੇ ਵਿੱਚ ਵੀ ਹੈਗਾ ਤੇ ਇਹਦੇ ਨਾਲ ਪ੍ਰੋਪਰ ਬਣਾਇਆ ਆਪਾਂ ਨੇ ਯੈਲੋ ਕਲਰ ਦਾ ਪਲਾਜ਼ੋ, ਠੀਕ ਹੈ ਜੀ। ਇਹ ਹੈਗਾ ਪਲਾਜ਼ੋ, ਪਲਾਜ਼ੋ ਚੈੱਕ ਕਰ ਸਕਦੇ ਹੋ ਤੁਸੀਂ। ਸਾਰੇ ਪਲਾਜ਼ੋ ਤੇ ਆਪਾਂ ਇਦਾਂ ਸਾਰੇ ਘੇਰੇ ਤੇ ਵਰਕ ਕਰਿਆ ਹੈਗਾ, ਠੀਕ ਹੈ ਜੀ। ਸੈਂਟਰ ਪੈਨਲ ਦੇ ਵਿੱਚ ਵਰਕ ਕਰਿਆ ਸਾਰੇ ਦੇ ਵਿੱਚ ਤੇ ਬਹੁਤ ਸੋਹਣਾ ਜਿਹਾ ਮੈਂਗੋ ਯੈਲੋ ਕਲਰ ਹੈ। ਕਰੇਪ ਦੇ ਫੈਬਰਿਕ ਦੇ ਉੱਤੇ ਆਪਾਂ ਨੇ ਪੀਸ ਆ ਜਿਹੜਾ ਰੈਡੀ ਕਰਿਆ, ਠੀਕ ਹੈ ਜੀ। ਇਹ ਹੈਗਾ ਪਲਾਜ਼ੋ, ਤੁਸੀਂ ਇਹਨਾਂ ਸਲਵਾਰ ਵੀ ਬਣਾ ਸਕਦੇ ਹੋ। ਪਲੱਸ ਇਹਦੇ ਨਾਲ ਹੈਗਾ ਹੈਵੀ ਦੁਪੱਟਾ। ਇਹਦਾ ਦੁਪੱਟਾ ਵੀ ਜਿਹੜਾ ਫੋਰ ਸਾਈਡ ਆ, ਠੀਕ ਹੈ ਜੀ। ਦੁਪੱਟੇ ਦੇ ਉੱਤੇ ਸਿਰਫ ਆਪਾਂ ਨੇ ਫੋਰ ਸਾਈਡ ਕੱਟ ਵਰਕ ਦਾ ਵਰਕ ਕਰਿਆ, ਠੀਕ ਹੈ ਜੀ। ਸੈਂਟਰ ਦੇ ਵਿੱਚ ਇਦਾਂ ਛੋਟੇ ਛੋਟੇ ਫਲਾਵਰ ਬਣਾਏ ਆ ਸਾਰੇ ਦੇ ਵਿੱਚ, ਠੀਕ ਹੈ ਜੀ। ਇਹ ਹੈਗਾ ਦੁਪੱਟਾ ਇਹਦਾ। ਇਸ ਤੋਂ ਬਾਅਦ ਆਪਣਾ ਅਗਲਾ ਪੀਸ, ਠੀਕ ਹੈ ਜੀ। ਇਹ ਪੀਸ ਹੈਗਾ ਆਪਣਾ ਬੱਚੇ ਦਾ ਪੀਸ ਹੈਗਾ, ਠੀਕ ਹੈ ਜੀ। ਇਹ ਮਸ਼ੀਨੀ ਦੇ ਵਿੱਚ ਪੀਸ ਰੈਡੀ ਕਰਿਆ ਆਪਾਂ ਨੇ। ਜੀ। ਇਹ ਆਪਾਂ ਨੇ ਬਣਾਇਆ ਕਰੇਪ ਦੇ ਉੱਤੇ ਪੀਸ ਹੈਗਾ, ਠੀਕ ਹੈ ਜੀ। ਸਾਰਾ ਆਰੀ ਦਾ ਕੰਮ ਆ ਇਹਦੇ ਉੱਤੇ। ਇਹਨੂੰ ਹੈਂਡ ਟੱਚ ਵੀ ਤੁਸੀਂ ਕਰਵਾ ਸਕਦੇ ਹੋ ਤੇ ਆਰੀ ਦਾ ਇਦਾਂ ਵੀ ਲੈ ਸਕਦੇ ਹੋ, ਠੀਕ ਹੈ ਜੀ। ਇਹ ਬਹੁਤ ਸੋਹਣਾ ਜਿਹਾ ਇਹਦੇ ਤੇ ਵਰਕ ਹੋਇਆ ਹੈਗਾ ਤੇ ਮਦਰ ਦੀ ਸ਼ਰਟ ਨੂੰ ਦੇਖ ਕੇ ਜਿਹੜਾ ਪੀਸ ਆ ਉਹ ਆਪਾਂ ਨੇ ਬਣਾਇਆ ਸੀਗਾ। ਮਦਰ ਦਾ ਪੀਸ ਆ ਜਿਹੜਾ ਉਹ ਰੈਡੀਮੇਡ ਸੀਗਾ, ਸੋ ਆਪਾਂ ਨੇ ਨਾ ਇਹਨੂੰ ਬਜਟ ਦੇ ਵਿੱਚ ਰੱਖ ਕੇ ਜਿਹਨੂੰ ਪੀਸ ਨੂੰ ਰੈਡੀ ਕਰਿਆ ਹੈਗਾ, ਠੀਕ ਹੈ ਜੀ। ਸੇਮ ਵਰਕ ਸਟਾਈਲ ਦੇ ਵਿੱਚ ਸੇਮ ਮਦਰ ਡਾਟਰ ਕੰਬੋ ਬਣਾਉਣਾ ਸੀ ਇਹ, ਠੀਕ ਹੈ ਜੀ। ਸੋ ਆਪਾਂ ਨੇ ਇਹ ਆਰੀ ਦੇ ਵਿੱਚ ਇਹਨੂੰ ਸੇਮ ਪੀਸ ਨੂੰ ਰੈਡੀ ਕਰਕੇ ਦਿੱਤਾ। ਤੁਸੀਂ ਵੀ ਆਪਣੇ ਜਿਹੜੇ ਐਵੇਂ ਐਵੇਂ ਪੀਸ ਉਹ ਰੈਡੀ ਕਰਵਾ ਸਕਦੇ ਹੋ।